ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਛੋਟੀ ਜਾਣਕਾਰੀ ਦੇਣੀ ਸੀ ਲਸਣ ਦੇ ਬਾਰੇ। ਤੇ ਆਹ ਲਸਣ ਦੇ ਵਿੱਚ ਪਹਿਲਾਂ ਆਪਾਂ ਤੂੜੀ ਪਾਉਂਦੇ ਹੁੰਦੇ ਸੀਗੇ, ਤੂੜੀ ਤੋਂ ਬਾਅਦ ਅਸੀਂ ਪਰਾਲੀ ਵੀ ਪਾਈ ਆ ਕਈ ਵਾਰ, ਤੇ ਇਸ ਵਾਰ ਬਾਈ ਆਪਾਂ ਚਾਰ ਪਾਇਆ ਹੈਗਾ ਵਿੱਚ ਇਹਦੇ। ਇਹਦੇ ਵਿੱਚ ਚਾਰ ਮਤਲਬ ਕਿ ਚਾਰ ਨਹੀਂ ਕਹਿੰਦੇ, ਲਸਣ ਦਾ ਚਾਰ ਨਹੀਂ ਪਾਇਆ, ਵੀ ਜਿਹੜਾ ਆਪਣਾ ਮੈਸਾਂ ਨੂੰ ਪਾਉਣ ਵਾਲਾ ਚਾਰ ਹੁੰਦਾ ਗਾ, ਉਹਦੇ ਸੀ ਗਲਿਆ ਸੜਿਆ ਵਿੱਚ ਲਿਆ ਕੇ ਸਿੱਟਤਾ। ਤੂੜੀ ਤੇ ਪਰਾਲੀ ਨੂੰ ਤੇ ਜਿੱਥੇ ਖਾਲੀ ਥਾਂ ਗਾ ਉਹਦੇ ਨਾਲ ਜਿੱਥੇ ਚਾਰ ਪਾਇਆ ਹੋਇਆ ਗਾ, ਵੀ ਜਿੱਥੇ ਚਾਰ ਸਿੱਟਤਾ ਸੀ ਕੁਛ ਥਾਂ ਖਾਲੀ ਥਾਂ ਰੱਖ ਲਿਆ, ਉੱਥੇ ਬਾਈ ਕਣਕ ਦੀ ਗਰੋ ਆਹ ਕਣਕ ਕਹਤਾ ਹੋਰੀ ਲਸਣ ਦੀ ਗਰੋਥ ਜ਼ਿਆਦੇ ਆ ਖਾਲੀ ਥਾਂ ਵਾਲੇ ਨੂੰ। ਜਿਵੇਂ ਹੁਣ ਉਹ ਸਾਹਮਣੇ ਆਹ ਜਿੱਥੇ ਮਾੜੀ ਜਿਹੀ ਕਾਲਸੀ ਦਿੰਦੀ ਆ, ਇਹ ਕਾਲਸ ਪਤਾ ਕਿਉਂ ਦਿੰਦੀ ਆ? ਵੀ ਇਹ ਥੱਲੇ ਖਾਲੀ ਥਾਂ ਗਾ, ਥੱਲੇ ਥਾਂ ਕਾਲਾ ਗਾ ਤੇ ਉਹਦੇ ਕਰਕੇ ਲਸਣ ਕਾਲੀ ਦਿੰਦੀ ਆ। ਤੇ ਇੱਧਰਲੀ ਸਾਈਡ ਚਾਰ ਪਿਆ ਹੋਇਆ ਤੇ ਕੈਮਰੇ 'ਚ ਹੁਣ ਇੰਨਾ ਕੋਈ ਖਾਸ ਪਤਾ ਨਹੀਂ ਲੱਗ ਰਿਹਾ ਉਹ ਵੀ ਇਹਦੇ ਨਾਲੋਂ ਯਾਰ ਜਿੱਥੇ ਚਾਰ ਪਿਆ ਹੋਇਆ ਗਾ ਉੱਥੇ ਕਣਕ ਆਹ ਲਸਣ ਦੀ ਗਰੋਥ ਜ਼ਿਆਦਾ ਹੈਗੀ, ਤੇ ਜਿੱਥੇ ਚਾਰ ਹੈ ਨਹੀਂ ਗਾ ਉੱਥੇ ਗਰੋਥ ਘੱਟ ਹੈਗੀ। ਠੀਕ ਆ। ਤੇ ਬਈ ਮੈਂ ਤੁਹਾਨੂੰ ਇੰਨੀ ਕੁ ਜਾਣਕਾਰੀ ਦੇਣੀ ਸੀ ਵੀ ਜੇ ਕਿਸੇ ਭਰਾ ਨੇ ਲਸਣ ਲਾਉਣੀ ਆ ਗਾਹਾਂ ਨੂੰ, ਵੀ ਬੈੱਡਾਂ 'ਤੇ ਲਾਉਣੀ ਆ ਜਾਂ ਊਂ ਲਾਉਣੀ ਆ, ਚਾਰ ਜ਼ਰੂਰ ਸਿੱਟ ਕੇ ਦੇਖੋ। ਨਾਲੇ ਤਾਂ ਨਦੀਨ ਵਾਲੇ ਕੰਟਰੋਲ ਰਹਿੰਦੇ ਆ ਯਾਰ, ਤੇ ਨਾਲੇ ਕਣਕ ਇਹਦੀ ਲਸਣ ਦੀ ਗਰੋਥ ਜ਼ਿਆਦਾ ਰਹਿੰਦੀ ਹੈਗੀ ਦੂਜੀ ਨੂੰ। ਤੇ ਇਹ ਛੋਟੀ ਜਿਹੀ ਆਪਣੀ ਜਾਣਕਾਰੀ ਸੀ। ਆਪਣਾ YouTube ਤੇ Facebook channel follow ਕਰ ਲਓ ਜੀ। ਧੰਨਵਾਦ ਜੀ।